ਸਤਿ ਸ਼੍ਰੀ ਅਕਾਲ ਜੀ। ਖਬਰਦਾਰ ਬਹੂ, ਜੇ ਇੱਕ ਕਦਮ ਵੀ ਘਰੋਂ ਬਾਹਰ ਕੱਢਿਆ ਤਾਂ ਦੁਬਾਰਾ ਇਸ ਘਰ 'ਚ ਵੜਨ ਨਹੀਂ ਦਊਂਗੀ। ਜਿਵੇਂ ਹੀ ਪਾਇਲ ਤਿਆਰ ਹੋ ਕੇ ਰੱਖੜੀ ਵਾਲੇ ਦਿਨ ਆਪਣੇ ਪੇਕੇ ਜਾਣ ਲਈ ਨਿਕਲੀ ਤਾਂ ਉਦੋਂ ਹੀ ਪਿੱਛੋਂ ਉਹਦੀ ਸੱਸ ਨੇ ਗੁੱਸੇ 'ਚ ਕਿਹਾ। ਸੱਸ ਦਾ ਗੁੱਸਾ ਵੇਖ ਕੇ ਪਾਇਲ ਸਹਿਮ ਗਈ। ਉਹਦੀਆਂ ਅੱਖਾਂ 'ਚ ਅੱਥਰੂ ਆ ਗਏ। ਰੋਂਦੇ ਹੋਏ ਉਹਨੇ ਕਿਹਾ, "ਮਾਂ ਜੀ, ਪਲੀਜ਼ ਮੈਨੂੰ ਜਾਣ ਦੇਵੋ। ਰੱਖੜੀ ਦਾ ਤਿਉਹਾਰ ਆ, ਮੇਰਾ ਭਰਾ ਭਾਬੀ ਮੇਰੀ ਉਡੀਕ ਕਰਦੇ ਹੋਣੇ ਆ। ਕਿੰਨੇ ਫੋਨ ਆ ਚੁੱਕੇ ਆ ਉਹਨਾਂ ਦੇ। ਹੁਣ ਤਾਂ ਸਾਰਾ ਦਿਨ ਵੀ ਨਿਕਲ ਗਿਆ ਆ, ਸ਼ਾਮ ਦੇ 4 ਵੱਜ ਗਏ ਆ। ਹੁਣ ਤਾਂ ਜਾਣ ਦਿਓ, ਨਹੀਂ ਤਾਂ ਰੱਖੜੀ ਦਾ ਦਿਨ ਹੀ ਲੰਘ ਜੂਗਾ।" ਪਾਇਲ ਦੇ ਰੋਣ ਦਾ ਉਹਦੀ ਸੱਸ ਤੇ ਕੋਈ ਅਸਰ ਨਾ ਹੋਇਆ। ਉਹਨੇ ਸਾਫ਼-ਸਾਫ਼ ਕਹਿ ਦਿੱਤਾ, "ਬਹੂ, ਮੇਰੀ ਨਾ ਦਾ ਮਤਲਬ ਨਾ ਹੀ ਹੁੰਦਾ ਆ, ਤੇ ਜੇ ਤੂੰ ਜ਼ਬਰਦਸਤੀ ਆਪਣੇ ਪੈਰ ਘਰੋਂ ਬਾਹਰ ਕੱਢੇ ਤਾਂ ਵਾਪਸ ਤੈਨੂੰ ਇਸ ਘਰ 'ਚ ਵੜਨ ਨਹੀਂ ਦੇਣਾ ਮੈਂ।" ਪਾਇਲ ਰੋਂਦੇ ਹੋਏ ਆਪਣੇ ਕਮਰੇ 'ਚ ਵਾਪਸ ਚਲੀ ਗਈ ਤੇ ਫੋਨ ਕਰਕੇ ਰੋਂਦੇ ਹੋਏ ਆਪਣੀ ਮਾਂ ਨੂੰ ਬੋਲੀ, "ਕੀ ਕਰਾਂ ਮਾਂ, ਮਾਂ ਜੀ ਨੂੰ ਪਤਾ ਨਹੀਂ ਕਿਹੜਾ ਭੂਤ ਚਿੰਬੜ ਗਿਆ ਆ। ਰੱਖੜੀ ਤੇ ਵੀ ਉਹ ਮੈਨੂੰ ਤੁਹਾਡੇ ਕੋਲ ਨਹੀਂ ਆਉਣ ਦੇ ਰਹੀ। ਮੈਂ ਸਵੇਰ ਦੀ ਤਿਆਰ ਹੋ ਕੇ ਬੈਠੀ ਆ। ਕਿੰਨੀ ਵਾਰ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਕੁਝ ਵੀ ਸੁਣਨ ਨੂੰ ਤਿਆਰ ਹੀ ਨਹੀਂ ਆ। ਉੱਤੋਂ ਵਿਜੇ ਦਾ ਫੋਨ ਵੀ ਮਾਂ ਜੀ ਨੇ ਉਹਨਾਂ ਕੋਲੋਂ ਲੈ ਕੇ ਆਪਣੇ ਕੋਲ ਰੱਖ ਲਿਆ ਆ ਤੇ ਵਿਜੇ ਨੂੰ ਵੀ ਜ਼ਬਰਦਸਤੀ ਆਫਿਸ ਭੇਜ ਦਿੱਤਾ ਆ। ਹੁਣ ਮੈਂ ਕਿਹਨੂੰ ਕਹਾਂ, ਕਿਹਨੂੰ ਬੁਲਾਵਾਂ?" ਧੀ ਦੀ ਗੱਲ ਸੁਣ ਕੇ ਪਾਇਲ ਦੀ ਮਾਂ ਨੇ ਗੁੱਸੇ ਨਾਲ ਕਿਹਾ, "ਪੁੱਤ ਵੇਖ ਲਾ, ਤੇਰੇ ਘਰ ਦੀ ਗੱਲ ਆ, ਮੈਂ ਕੁਝ ਬੋਲਣਾ ਨਹੀਂ ਚਾਹੁੰਦੀ। ਮੈਂ ਤੈਨੂੰ 1 ਘੰਟਾ ਦੇਨੀ ਆ, ਤੂੰ ਆਪਣੀ ਸੱਸ ਨੂੰ ਮਨਾ ਲਾ, ਨਹੀਂ ਤਾਂ ਫਿਰ ਮੈਂ ਉਹਨਾਂ ਨਾਲ ਕਦੀ ਨਹੀਂ ਬੋਲੂੰਗੀ। ਇਵੇਂ ਕਿਵੇਂ ਉਹ ਮੇਰੀ ਧੀ ਨੂੰ ਰੱਖੜੀ ਤੇ ਆਪਣੇ ਪੇਕੇ ਨਹੀਂ ਆਉਣ ਦਊਗੀ?" ਕਹਿੰਦੇ ਹੋਏ ਪਾਇਲ ਦੀ ਮਾਂ ਨੇ ਫੋਨ ਕੱਟ ਦਿੱਤਾ। ਪਾਇਲ ਨੇ ਬਹੁਤ ਕੋਸ਼ਿਸ਼ ਕੀਤੀ ਆਪਣੀ ਸੱਸ ਨੂੰ ਮਨਾਉਣ ਦੀ, ਪਰ ਸੱਸ ਟੱਸ ਤੋਂ ਮੱਸ ਨਾ ਹੋਈ। ਇੱਧਰ ਸ਼ਾਮ ਦੇ 5 ਵਜੇ ਜਦੋਂ ਵਿਜੇ ਆਫਿਸ ਤੋਂ ਘਰ ਆਇਆ ਸੀ ਤਾਂ ਵਿਜੇ ਨੂੰ ਇੰਨੀ ਛੇਤੀ ਘਰ ਆਇਆ ਵੇਖ ਕੇ ਸੱਸ ਉਹਦੇ ਉੱਤੇ ਵੀ ਗੁੱਸੇ ਹੋ ਗਈ। "ਵਿਜੇ, ਤੂੰ ਇੰਨੀ ਛੇਤੀ ਘਰ ਕਿਵੇਂ ਆ ਗਿਆ?" ਤਾਂ ਵਿਜੇ ਨੇ ਕਿਹਾ, "ਮਾਂ, ਅੱਜ ਰੱਖੜੀ ਆ ਨਾ, ਅੱਜ ਆਫਿਸ 'ਚ ਵੈਸੇ ਵੀ ਕੰਮ ਨਹੀਂ ਸੀ, ਤੁਸੀਂ ਮੈਨੂੰ ਜ਼ਬਰਦਸਤੀ ਭੇਜ ਦਿੱਤਾ। ਸਵੇਰੇ ਪੂਰਾ ਦਿਨ ਉੱਥੇ ਬੈਠਣ ਤੋਂ ਬਾਅਦ ਜਦੋਂ ਮੈਂ ਹੁਣ ਆਇਆ ਆ ਤਾਂ ਤੁਸੀਂ ਕਹਿ ਰਹੇ ਹੋ ਕਿ ਛੇਤੀ ਕਿਵੇਂ ਆ ਗਿਆ ਆ?" ਮੁੰਡੇ ਦੀ ਗੱਲ ਸੁਣ ਕੇ ਮਾਂ ਗੁੱਸੇ ਵਿੱਚ ਗਰਜਦੇ ਹੋਏ ਬੋਲੀ, "ਇਹੋ ਕੰਮ ਤਾਂ ਤੇਰਾ ਪਿਛਲੀ ਵਾਰ ਸੀ ਨਾ ਆਫਿਸ ਵਿੱਚ, ਭੁੱਲ ਗਿਆ ਪਿਛਲੀ ਵਾਰ ਕਿਵੇਂ ਤੂੰ ਆਫਿਸ 'ਚ ਪੂਰਾ ਦਿਨ ਪੂਰੀ ਰਾਤ ਬੈਠਾ ਰਿਹਾ ਸੀ?
ਮਾਂ ਦੀ ਗੱਲ ਸੁਣ ਕੇ ਵਿਜੇ ਚੁੱਪ ਹੋ ਗਿਆ। ਮਾਂ ਦੇ ਗੁੱਸੇ ਦੀ ਵਜ੍ਹਾ ਉਹ ਸਮਝ ਗਿਆ। ਅਸਲ 'ਚ ਪਿਛਲੀ ਵਾਰ ਰੱਖੜੀ ਵਾਲੇ ਦਿਨ ਵਿਜੇ ਪਾਇਲ ਦੇ ਕਹਿਣ ਤੇ ਮਾਂ ਨੂੰ ਝੂਠ ਬੋਲ ਕੇ ਰੱਖੜੀ ਵਾਲੇ ਦਿਨ ਆਫਿਸ ਚਲਾ ਗਿਆ ਸੀ, ਇਹ ਕਹਿ ਕੇ ਕਿ ਮਾਂ, ਅੱਜ ਆਫਿਸ ਵਿੱਚ ਬਹੁਤ ਕੰਮ ਆ, ਇਸ ਲਈ ਮੈਂ ਛੇਤੀ ਜਾਣਾ ਆ। ਜਿਵੇਂ ਹੀ ਵਿਜੇ ਆਫਿਸ ਗਿਆ, ਪਾਇਲ ਵੀ 1 ਘੰਟੇ ਬਾਅਦ ਤਿਆਰ ਹੋ ਕੇ ਸੱਸ ਨੂੰ ਇਹ ਕਹਿ ਕੇ ਨਿਕਲ ਗਈ ਕਿ ਮਾਂ ਜੀ, ਮੈਂ ਆਪਣੇ ਪੇਕੇ ਚੱਲੀ ਆ। ਤਾਂ ਸੱਸ ਨੂੰ ਲੱਗਾ ਕਿ ਕੋਈ ਗੱਲ ਨਹੀਂ, ਰੱਖੜੀ ਆ, ਬਹੂ ਵਿਚਾਰੀ ਪੇਕੇ ਤਾਂ ਜਾਊਗੀ ਹੀ, ਘੱਟੋ ਘੱਟ ਮੁੰਡਾ ਤਾਂ ਘਰ ਹੀ ਆ। ਸੱਸ ਨੇ ਦੁਪਹਿਰ ਨੂੰ ਵਿਜੇ ਨੂੰ ਫੋਨ ਕਰਕੇ ਕਹਿ ਦਿੱਤਾ ਕਿ ਸ਼ਾਮ ਨੂੰ ਛੇਤੀ ਆ ਜਾਵੀਂ, ਤੇਰੀ ਭੈਣ ਰੂਬੀ ਤੈਨੂੰ ਰੱਖੜੀ ਬੰਨ੍ਹਣ ਆਊਗੀ ਸ਼ਾਮ ਨੂੰ। ਵਿਜੇ ਨੇ ਮਾਂ ਨੂੰ ਕਹਿ ਤਾਂ ਦਿੱਤਾ ਘਰ ਆਉਣ ਨੂੰ, ਪਰ ਉਹ ਘਰ ਨਹੀਂ ਆਇਆ। ਰੂਬੀ ਵਿਚਾਰੀ 5 ਵਜੇ ਤੋਂ ਆ ਕੇ ਆਪਣੇ ਭਰਾ ਦਾ ਇੰਤਜ਼ਾਰ ਕਰ ਰਹੀ ਸੀ। ਹੌਲੀ ਹੌਲੀ 6 ਵੱਜ ਗਏ, 7 ਵੱਜ ਗਏ, 8 ਵੱਜ ਗਏ, ਇੱਥੋਂ ਤੱਕ ਕਿ ਰਾਤ ਦੇ 10 ਵੱਜ ਗਏ। ਸਵੇਰ ਤੋਂ ਭੁੱਖੀ ਪਿਆਸੀ ਰੂਬੀ ਵਿਜੇ ਦਾ ਇੰਤਜ਼ਾਰ ਕਰ ਰਹੀ ਸੀ। ਮਾਂ ਵੀ ਵਾਰ-ਵਾਰ ਵਿਜੇ ਨੂੰ ਫੋਨ ਕਰਦੀ ਤੇ ਵਿਜੇ ਹਰ ਵਾਰ ਮਾਂ ਨੂੰ ਇੱਕ ਹੀ ਗੱਲ ਕਹਿੰਦਾ, ਮਾਂ, ਅੱਜ ਬਹੁਤ ਕੰਮ ਆ, ਰੱਖੜੀ ਵਾਲੇ ਦਿਨ ਹਰ ਸਾਲ ਕੰਮ ਬਹੁਤ ਹੁੰਦਾ ਆ, ਘੱਟ ਲੋਕ ਆਉਂਦੇ ਆ ਨਾ, ਇਸ ਲਈ ਕੰਮ ਵੀ ਜ਼ਿਆਦਾ ਹੁੰਦਾ ਆ, ਮੈਨੂੰ ਪਰੇਸ਼ਾਨ ਨਾ ਕਰ, ਕੰਮ ਕਰਨ ਦੇ। ਆਖਿਰਕਾਰ ਮਾਂ ਨੇ ਰੂਬੀ ਨੂੰ ਸਮਝਾ ਬੁਝਾ ਕੇ ਖਾਣਾ ਖਵਾ ਦਿੱਤਾ। ਪੂਰੀ ਰਾਤ ਲੰਘ ਗਈ, ਪਰ ਵਿਜੇ ਘਰ ਨਾ ਆਇਆ। ਅਗਲੇ ਦਿਨ ਸਵੇਰੇ ਹੀ ਵਿਜੇ ਘਰ ਆਇਆ ਤੇ ਉਹਦੇ ਤੋਂ 1 ਘੰਟਾ ਬਾਅਦ ਹੀ ਪਾਇਲ ਵੀ ਆ ਗਈ। ਦੋਵਾਂ ਨੂੰ ਇਕੱਠੇ ਵੇਖ ਕੇ ਮਾਂ ਨੂੰ ਕੁਝ ਸ਼ੱਕ ਹੋਇਆ। ਉਹਨਾਂ ਨੇ ਵਿਜੇ ਦੀਆਂ ਅੱਖਾਂ 'ਚ ਧਿਆਨ ਨਾਲ ਵੇਖਦੇ ਹੋਏ ਕਿਹਾ, ਵਿਜੇ, ਸੱਚ-ਸੱਚ ਦੱਸ, ਤੂੰ ਸਾਰੀ ਰਾਤ ਆਫਿਸ ਵਿੱਚ ਸੀ ਜਾਂ ਕਿਤੇ ਹੋਰ? ਮਾਂ ਦੀ ਗੱਲ ਸੁਣ ਕੇ ਵਿਜੇ ਹੜਬੜਾ ਗਿਆ। ਉਹ ਇੱਧਰ-ਉੱਧਰ ਵੇਖਦੇ ਹੋਏ, ਨਜ਼ਰਾਂ ਚੁਰਾਉਂਦੇ ਹੋਏ ਬੋਲਿਆ, ਨਹੀਂ ਮਾਂ, ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਮੈਂ ਤਾਂ ਪੂਰੀ ਰਾਤ ਜਾਗਦਾ ਰਿਹਾ ਆਂ, ਆਫਿਸ ਵਿੱਚ ਕੰਮ ਸੀ। ਤਾਂ ਮਾਂ ਨੇ ਵਿਜੇ ਦੇ ਮੂੰਹ ਵੱਲ ਵੇਖਦੇ ਹੋਏ ਕਿਹਾ, ਪੁੱਤ, ਪਰ ਤੇਰੀਆਂ ਅੱਖਾਂ ਤਾਂ ਕੁਝ ਹੋਰ ਹੀ ਕਹਿ ਰਹੀਆਂ ਆ। ਲੱਗਦਾ ਨਹੀਂ ਕਿ ਤੂੰ ਪੂਰੀ ਰਾਤ ਜਾਗਿਆ ਆ, ਤੇ ਨਾ ਹੀ ਤੇਰੀਆਂ ਅੱਖਾਂ ਲਾਲ ਆ ਤੇ ਨਾ ਹੀ ਤੇਰੇ ਮੂੰਹ ਤੇ ਕੋਈ ਥਕਾਵਟ ਆ। ਵਿਜੇ, ਸੱਚ-ਸੱਚ ਦੱਸ, ਨਹੀਂ ਤਾਂ ਜੇ ਮੈਨੂੰ ਕਿਤੇ ਹੋਰ ਪਤਾ ਲੱਗਾ ਨਾ ਤਾਂ ਫਿਰ ਸੋਚ ਲਵੀਂ। ਮਾਂ ਦਾ ਗੁੱਸਾ ਵੇਖ ਕੇ ਪਾਇਲ ਤਾਂ ਆਪਣੇ ਕਮਰੇ 'ਚ ਭੱਜ ਗਈ। ਸੱਸ ਹੁਣ ਪਾਇਲ ਦੇ ਕਮਰੇ 'ਚ ਗਈ ਤੇ ਸਿੱਧਾ ਸਿੱਧਾ ਕੜਕ ਆਵਾਜ਼ ਵਿੱਚ ਪੁੱਛਿਆ, ਬਹੂ, ਸੱਚ-ਸੱਚ ਦੱਸ, ਵਿਜੇ ਤੇਰੇ ਨਾਲ ਗਿਆ ਸੀ ਤੇਰੇ ਪੇਕੇ? ਸਿੱਧਾ ਸੱਸ ਦੇ ਪੁੱਛ ਲੈਣ ਤੋਂ ਪਾਇਲ ਘਬਰਾ ਗਈ। ਨਾ ਉਹਦੇ ਮੂੰਹੋਂ ਹਾਂ ਨਿਕਲੀ ਤੇ ਨਾ ਨਾ ਨਿਕਲ ਰਹੀ ਸੀ। ਜਦੋਂ ਸੱਸ ਨੇ ਇੱਕ ਵਾਰ ਹੋਰ ਗੁੱਸੇ 'ਚ ਤੇ ਉੱਚੀ ਆਵਾਜ਼ ਵਿੱਚ ਪੁੱਛਿਆ ਤਾਂ ਪਾਇਲ ਨੇ ਕਿਹਾ, ਹਾਂ ਮਾਂ ਜੀ, ਗਏ ਤਾਂ ਸੀ, ਤੇ ਕੀ ਮੈਂ ਇਕੱਲੀ ਜਾਂਦੀ ਆਪਣੇ ਪੇਕੇ? ਤੁਹਾਨੂੰ ਕਹਿੰਦੀ ਤੁਸੀਂ ਵਿਜੇ ਨੂੰ ਜਾਣ ਨਾ ਦਿੰਦੇ ਤੇ ਮੈਂ ਆਪਣੇ ਪੇਕੇ ਜਾਣਾ ਸੀ। ਇਸ ਲਈ ਵਿਜੇ ਨੇ ਬਹਾਨਾ ਬਣਾਇਆ ਸੀ ਕਿ ਆਫਿਸ 'ਚ ਬਹੁਤ ਜ਼ਿਆਦਾ ਕੰਮ ਆ, ਇਸ ਲਈ ਆਫਿਸ ਦੇ ਬਹਾਨੇ ਪਹਿਲਾਂ ਹੀ ਚਲੇ ਗਏ ਤੇ ਆਫਿਸ ਦੇ ਬਹਾਨੇ ਪੂਰੀ ਰਾਤ ਉੱਥੇ ਰਹੇ। ਪਾਇਲ ਦੇ ਮੂੰਹੋਂ ਸਾਰੀ ਗੱਲ ਸੁਣ ਕੇ ਗੁੱਸੇ ਵਿੱਚ ਸਿੱਧਾ ਮਾਂ ਵਿਜੇ ਦੇ ਕੋਲ ਗਈ ਤੇ ਉਹਨੂੰ ਕਹਿਣ ਲੱਗੀ, "ਵਾਹ ਪੁੱਤ ਵਾਹ, ਵੱਡੇ ਵੱਡੇ ਜੋਰੂ ਦੇ ਗੁਲਾਮ ਵੇਖੇ ਆ ਮੈਂ, ਪਰ ਤੂੰ ਤਾਂ ਸਾਰਿਆਂ ਨੂੰ ਪਿੱਛੇ ਛੱਡ ਦਿੱਤਾ। ਤੈਨੂੰ ਪਤਾ ਸੀ ਨਾ ਕਿ ਤੇਰੀ ਭੈਣ ਰੱਖੜੀ ਬੰਨ੍ਹਣ ਘਰ ਆਊਗੀ, ਫਿਰ ਵੀ ਤੂੰ ਜਾਣਬੁੱਝ ਕੇ ਝੂਠ ਬੋਲ ਕੇ ਆਫਿਸ ਚਲਿਆ ਗਿਆ ਤੇ ਫੋਨ ਕਰਕੇ ਝੂਠ ਤੇ ਝੂਠ ਬੋਲਦਾ ਰਿਹਾ।" ਤਾਂ ਵਿਜੇ ਨੇ ਕਿਹਾ, "ਮਾਂ, ਮੈਂ ਕੋਈ ਝੂਠ ਨਹੀਂ ਬੋਲਿਆ, ਇਹ ਸਾਰਾ ਕੁਝ ਪਾਇਲ ਦਾ ਕੀਤਾ ਕਰਾਇਆ ਆ। ਤੁਸੀਂ ਉਹਨੂੰ ਹੀ ਪੁੱਛੋ, ਉਹਨੇ ਮੇਰੇ ਕੋਲੋਂ ਜ਼ਬਰਦਸਤੀ ਝੂਠ ਬੁਲਵਾਇਆ ਸੀ ਤੇ ਮੈਂ ਤਾਂ ਸ਼ਾਮ ਨੂੰ ਵੀ ਘਰ ਆਉਣ ਲੱਗਾ ਸੀ, ਇਸੇ ਨੇ ਨਹੀਂ ਆਉਣ ਦਿੱਤਾ।" ਵਿਜੇ ਨੇ ਸਾਰਾ ਦੋਸ਼ ਪਾਇਲ ਉੱਤੇ ਪਾ ਦਿੱਤਾ। ਹੁਣ ਮਾਂ ਦਾ ਗੁੱਸਾ ਆਪੇ ਤੋਂ ਬਾਹਰ ਹੋ ਰਿਹਾ ਸੀ ਤਾਂ ਉਦੋਂ ਹੀ ਪਾਇਲ ਇੱਕ ਸੂਟ ਤੇ ਉਹਦੇ ਉੱਤੇ 500 ਰੁਪਏ ਰੱਖ ਕੇ ਲੈ ਆਈ ਤੇ ਰੂਬੀ ਨੂੰ, ਜਿਹੜੀ ਆਪਣੇ ਭਰਾ ਤੇ ਭਾਬੀ ਦੀਆਂ ਗੱਲਾਂ ਸੁਣ ਕੇ ਲਗਾਤਾਰ ਰੋ ਰਹੀ ਸੀ, ਉਹਨੂੰ ਦਿੰਦੇ ਹੋਏ ਬੋਲੀ, "ਲੈ ਭੈਣੇ, ਇਸੇ ਲਈ ਹੀ ਰੋ ਰਹੀ ਆ ਨਾ ਤੂੰ? ਇਸੇ ਲਈ ਆਈ ਸੀ ਨਾ? ਇਸੇ ਲਈ ਮਾਂ ਜੀ ਸਾਡੇ ਉੱਤੇ ਗੁੱਸਾ ਕਰ ਰਹੀ ਆ ਨਾ? ਤੈਨੂੰ ਲੱਗਦਾ ਹੋਣਾ ਕਿ ਰੱਖੜੀ ਤਾਂ ਮੁੱਕ ਗਈ ਆ ਤਾਂ ਅਸੀਂ ਸ਼ਗਨ ਨਹੀਂ ਦਵਾਂਗੇ। ਲੈ ਆਪਣਾ ਸ਼ਗਨ ਤੇ ਮਾਂ ਨੂੰ ਕਹਿ ਕਿ ਤੁਸੀਂ ਸ਼ਾਂਤ ਰਹੋ, ਇੰਨਾ ਕਲੇਸ਼ ਕਰਨ ਦੀ ਕੋਈ ਲੋੜ ਨਹੀਂ।" ਪਾਇਲ ਦੀ ਗੱਲ ਸੁਣ ਕੇ ਸੱਸ ਨੇ ਤੁਰੰਤ ਹੀ ਰੂਬੀ ਦੇ ਹੱਥੋਂ ਸੂਟ ਤੇ ਪੈਸੇ ਚੁੱਕ ਕੇ ਪਾਇਲ ਦੇ ਅੱਗੇ ਸੁੱਟਦੇ ਹੋਏ ਕਿਹਾ, "ਆ ਲੈ ਬਹੂ, ਆਪਣਾ ਇਹ ਦੋ ਕੌੜੀ ਦਾ ਸੂਟ ਤੇ ਇਹ ਪੈਸੇ। ਕੋਈ ਵੀ ਭੈਣ ਇੰਨੀ ਭੁੱਖੀ ਨਹੀਂ ਹੁੰਦੀ ਤੇ ਨਾ ਹੀ ਕੋਈ ਭੈਣ ਆਪਣੇ ਸਹੁਰੇ ਘਰੋਂ ਲਾਲਚ ਵਿੱਚ ਰੱਖੜੀ ਬੰਨ੍ਹਣ ਆਉਂਦੀ ਆ। ਤੁਹਾਡੇ ਵਰਗੇ ਲੋਕਾਂ ਤੋਂ ਉਹਨੂੰ ਪਿਆਰ ਤੇ ਮਾਣ ਸਨਮਾਨ ਹੀ ਮਿਲ ਜਾਵੇ ਨਾ, ਇਹੋ ਉਹਦੇ ਲਈ ਖਜ਼ਾਨਾ ਹੁੰਦਾ ਆ। ਪਰ ਤੂੰ ਕੀ ਸਮਝੇਂਗੀ? ਤੈਨੂੰ ਤਾਂ ਮੈਂ ਤੇਰੇ ਹੀ ਤਰੀਕੇ ਨਾਲ ਸਮਝਾਉਂਗੀ ਹੁਣ।" ਫਿਲਹਾਲ ਤਾਂ ਰੂਬੀ ਵਿਚਾਰੀ ਰੋਂਦੇ ਰੋਂਦੇ ਆਪਣੇ ਸਹੁਰੇ ਚਲੀ ਗਈ। ਮਾਂ ਨੇ ਉਹਨੂੰ ਆਪਣੇ ਕੋਲੋਂ ਇੱਕ ਸੂਟ ਤੇ ਪੈਸੇ ਦੇ ਦਿੱਤੇ ਤੇ ਇਹ ਕਿਹਾ ਕਿ ਪੁੱਤ, ਆਪਣੇ ਸਹੁਰੇ ਕਿਸੇ ਨੂੰ ਨਾ ਦੱਸੀਂ ਜੋ ਕੁਝ ਇੱਥੇ ਹੋਇਆ ਆ। ਜੇ ਤੂੰ ਦੱਸੇਂਗੀ ਨਾ ਤਾਂ ਕੱਲ੍ਹ ਨੂੰ ਤੈਨੂੰ ਹੀ ਤਾਨੇ ਮਿਲਣਗੇ ਇਸ ਗੱਲ ਤੇ। ਕੁੜੀ ਤਾਂ ਚਲੀ ਗਈ, ਪਰ ਮਾਂ ਦਾ ਕਲੇਜਾ ਫਟ ਗਿਆ। ਕੁੜੀ ਦਾ ਸਾਲ ਭਰ ਦਾ ਤਿਉਹਾਰ ਬਹੂ ਪੁੱਤ ਨੇ ਮਿਲ ਕੇ ਖਰਾਬ ਜੋ ਕਰ ਦਿੱਤਾ ਸੀ। ਉਸ ਵਕਤ ਤਾਂ ਮਾਂ ਸ਼ਾਂਤ ਰਹੀ, ਕਿਉਂਕਿ ਉਹਨਾਂ ਦੇ ਅੱਗੇ ਦੀ ਪਲੈਨਿੰਗ ਬਹੁਤ ਵੱਡੀ ਸੀ। ਪੂਰਾ ਸਾਲ ਇੰਤਜ਼ਾਰ ਕਰਨ ਤੋਂ ਬਾਅਦ ਜਦੋਂ ਹੁਣ ਰੱਖੜੀ ਆਈ ਤਾਂ ਅੱਜ ਸਵੇਰੇ ਹੀ ਸੱਸ ਨੇ ਆਪਣੀ ਪੂਰੀ ਤਿਆਰੀ ਕਰ ਲਈ। ਅੱਜ ਰੱਖੜੀ ਸੀ ਤੇ ਵਿਜੇ ਆਰਾਮ ਨਾਲ 8 ਵਜੇ ਤੱਕ ਸੁੱਤਾ ਪਿਆ ਸੀ, ਕਿਉਂਕਿ ਰੂਬੀ ਦੇ ਆਉਣ ਦੀ ਖਬਰ ਕਿਸੇ ਨੂੰ ਵੀ ਨਹੀਂ ਸੀ ਤੇ ਪਿਛਲੀ ਵਾਰ ਪਾਇਲ ਨੇ ਜਾਣ ਬੁੱਝ ਕੇ ਵਿਜੇ ਨੂੰ ਆਫਿਸ ਭੇਜ ਦਿੱਤਾ ਸੀ। ਬਸ ਇਸ ਵਾਰ ਵੀ ਸੱਸ ਸਿੱਧਾ ਕਮਰੇ 'ਚ ਗਈ ਤੇ ਉਹਨੂੰ ਜਗਾਉਂਦੇ ਹੋਏ ਬੋਲੀ, "ਵਿਜੇ, ਉੱਠ, ਤੂੰ ਆਫਿਸ ਨਹੀਂ ਜਾਣਾ? ਭੁੱਲ ਗਿਆ ਆ ਪਿਛਲੀ ਵਾਰ ਤੈਨੂੰ ਆਫਿਸ ਵਿੱਚ ਕਿੰਨਾ ਕੰਮ ਸੀ?"
ਪਿਛਲੀ ਵਾਰ ਸੀ ਮਾਂ ਕੰਮ, ਪਰ ਇਸ ਵਾਰ ਨਹੀਂ ਆ, ਇਸ ਲਈ ਅੱਜ ਮੈਂ ਨਹੀਂ ਜਾਣਾ। ਨਹੀਂ ਵਿਜੇ, ਜਾਣਾ ਤਾਂ ਤੈਨੂੰ ਪਊਗਾ ਹੀ। ਤੂੰ ਹੁਣ ਉੱਠ ਤੇ ਚੁੱਪਚਾਪ ਨਿਕਲ ਆਫਿਸ। ਜ਼ਬਰਦਸਤੀ ਕਰਕੇ ਮਾਂ ਨੇ ਵਿਜੇ ਨੂੰ ਆਫਿਸ ਭੇਜ ਦਿੱਤਾ ਤੇ ਇੱਧਰ ਪਾਇਲ ਸਵੇਰੇ ਸਵੇਰੇ ਜਿਵੇਂ ਹੀ ਤਿਆਰ ਹੋ ਕੇ ਘਰੋਂ ਜਾਣ ਲੱਗੀ ਤਾਂ ਸੱਸ ਨੇ ਉਹਨੂੰ ਤੁਰੰਤ ਟੋਕਿਆ, ਬਹੂ ਖਬਰਦਾਰ ਜੇ ਘਰੋਂ ਪੈਰ ਵੀ ਬਾਹਰ ਰੱਖਿਆ ਤਾਂ। ਇਹ ਮੇਰਾ ਘਰ ਆ ਤੇ ਕਿਹਨੇ ਕਦੋਂ ਜਾਣਾ ਹੈ ਮੈਂ ਫੈਸਲਾ ਕਰੂੰਗੀ। ਸੱਸ ਦੀ ਗੱਲ ਸੁਣ ਕੇ ਪਾਇਲ ਹੈਰਾਨੀ ਨਾਲ ਬੋਲੀ, ਮਾਂ ਜੀ ਅੱਜ ਰੱਖੜੀ ਆ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਮੈਂ ਤਾਂ ਹਰ ਸਾਲ ਪੇਕੇ ਜਾਂਦੀ ਆ ਨਾ। ਹਾਂ ਹਾਂ ਪਤਾ ਆ, ਪਰ ਇਸ ਵਾਰ ਨਹੀਂ ਜਾਣਾ। ਬਸ ਪਾਇਲ ਰੋ ਪਈ। ਸੱਸ ਨੂੰ ਮਨਾਉਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਸੱਸ ਦੀ ਨਾ ਹੀ ਸੀ। ਉਹਨਾਂ ਨੇ ਠਾਣ ਲਿਆ ਸੀ ਕਿ ਪਾਇਲ ਨੂੰ ਅੱਜ ਪੇਕੇ ਨਹੀਂ ਜਾਣ ਦਊਂਗੀ ਤਾਂ ਮਤਲਬ ਨਹੀਂ ਜਾਣ ਦਊਂਗੀ। ਕਰਦੇ ਕਰਦੇ ਪੂਰਾ ਦਿਨ ਲੰਘ ਗਿਆ। ਪਾਇਲ ਵਾਰ-ਵਾਰ ਆਪਣੇ ਪੇਕੇ ਫੋਨ ਕਰਕੇ ਆਪਣੀ ਸੱਸ ਨੂੰ ਗਾਲਾਂ ਦਿੰਦੇ ਹੋਏ ਆਪਣੀ ਮਾਂ ਨੂੰ ਸ਼ਿਕਾਇਤ ਕਰ ਰਹੀ ਸੀ ਤਾਂ ਪਾਇਲ ਦੀ ਮਾਂ ਵੀ ਉਹਦੀ ਸੱਸ ਤੇ ਭੜਕ ਗਈ ਤੇ ਇੱਧਰ ਵਿਜੇ ਵੀ 5 ਵਜੇ ਹੀ ਆਫਿਸ ਤੋਂ ਘਰ ਆ ਗਿਆ। 5 ਵਜੇ ਹੀ ਵਿਜੇ ਨੂੰ ਘਰ ਆਇਆ ਵੇਖ ਕੇ ਮਾਂ ਉਹਦੇ ਉੱਤੇ ਚਿੱਲਾਉਂਦੇ ਹੋਏ ਬੋਲੀ, ਵਿਜੇ ਤੂੰ ਤਾਂ ਕਹਿੰਦਾ ਸੀ ਕਿ ਰੱਖੜੀ ਵਾਲੇ ਦਿਨ ਆਫਿਸ ਵਿੱਚ ਘੱਟ ਲੋਕ ਆਉਂਦੇ ਆ ਤੇ ਕੰਮ ਦਾ ਬੋਝ ਜ਼ਿਆਦਾ ਹੁੰਦਾ ਆ, ਤੈਨੂੰ ਤਾਂ ਪੂਰੀ ਪੂਰੀ ਰਾਤ ਵਿਹਲ ਨਹੀਂ ਨਾ ਮਿਲਦੀ, ਫਿਰ 5 ਵਜੇ ਕਿਵੇਂ ਘਰ ਆ ਗਿਆ ਆ? ਹੁਣ ਵਿਜੇ ਕੀ ਬੋਲੇ? ਉਹ ਸਮਝ ਗਿਆ ਕਿ ਮਾਂ ਪਿਛਲੀ ਵਾਰ ਦੀ ਗੱਲ ਨੂੰ ਲੈ ਕੇ ਅੱਜ ਘਰ 'ਚ ਕਲੇਸ਼ ਕਰ ਰਹੀ ਆ। ਇੱਧਰ ਪਾਇਲ ਵੀ ਲਗਾਤਾਰ ਰੋ ਰਹੀ ਸੀ ਤੇ ਵਿਜੇ ਦੀ ਤਾਂ ਬੋਲਤੀ ਬੰਦ ਹੋ ਚੁੱਕੀ ਸੀ। ਤੇ ਉਧਰ 5 ਵੱਜਣ ਤੋਂ ਬਾਅਦ ਪਾਇਲ ਦੀ ਮਾਂ ਦਾ ਫੋਨ ਉਹਦੀ ਸੱਸ ਦੇ ਕੋਲ ਆ ਗਿਆ। ਥੋੜੀ ਜਿਹੀ ਕੜਕ ਆਵਾਜ਼ ਵਿੱਚ ਪਾਇਲ ਦੀ ਮਾਂ ਨੇ ਉਹਦੀ ਸੱਸ ਨੂੰ ਕਿਹਾ, ਭੈਣ ਜੀ ਅਸੀਂ ਆਪਣੀ ਧੀ ਦਿੱਤੀ ਆ, ਆਪਣੀ ਕੁੜੀ ਵੇਚੀ ਨਹੀਂ ਆ। ਇਹ ਕੀ ਤਰੀਕਾ ਆ ਤੁਹਾਡਾ? ਤੁਹਾਨੂੰ ਵੀ ਪਤਾ ਆ ਕਿ ਰੱਖੜੀ ਸਾਲ 'ਚ ਇੱਕ ਹੀ ਵਾਰ ਆਉਂਦੀ ਆ ਤੇ ਇਹ ਤਿਉਹਾਰ ਭਰਾ ਤੇ ਭੈਣ ਦਾ ਹੁੰਦਾ ਆ, ਤੇ ਤੁਸੀਂ ਮੇਰੀ ਧੀ ਨੂੰ ਰੱਖੜੀ ਬੰਨਣ ਆਉਣ ਨਹੀਂ ਦੇ ਰਹੇ, ਇਹ ਚੰਗੀ ਗੱਲ ਨਹੀਂ ਆ। ਪਾਇਲ ਦੀ ਮਾਂ ਦੀ ਗੱਲ ਸੁਣ ਕੇ ਸੱਸ ਨੇ ਉਹਨਾਂ ਨੂੰ ਸਾਰੀ ਗੱਲ ਦੱਸਦੇ ਹੋਏ ਕਿਹਾ, ਭੈਣ ਜੀ ਹੁਣ ਤੁਸੀਂ ਹੀ ਫੈਸਲਾ ਕਰੋ ਕਿ ਤੁਹਾਡੀ ਕੁੜੀ ਦੀ ਇਹ ਹਰਕਤ ਸਹੀ ਸੀ। ਮੰਨਿਆ ਕਿ ਤੁਸੀਂ ਆਪਣੀ ਕੁੜੀ ਨੂੰ ਵੇਚਿਆ ਨਹੀਂ ਆ, ਪਰ ਕੁਝ ਸੰਸਕਾਰ ਵੀ ਤਾਂ ਦਿੱਤੇ ਹੀ ਆ ਨਾ। ਤੁਸੀਂ ਇਹ ਸੰਸਕਾਰ ਦਿੱਤੇ ਆ ਉਹਨੂੰ ਕਿ ਨਨਾਣ ਘਰ ਆ ਕੇ ਰੱਖੜੀ ਵਾਲੇ ਦਿਨ ਰੋ ਕੇ ਚਲੀ ਜਾਵੇ, ਉਹ ਵੀ ਬਿਨਾਂ ਰੱਖੜੀ ਬੰਨੇ। ਤੇ ਇਸ ਵਾਰ ਤਾਂ ਮੇਰੀ ਕੁੜੀ ਆਈ ਵੀ ਨਹੀਂ ਆ, ਪਰ ਇਸ ਵਾਰ ਵੀ ਕਿਸੇ ਦੇ ਮੂੰਹੋਂ ਇਹ ਨਹੀਂ ਨਿਕਲਿਆ ਕਿ ਰੱਖੜੀ ਦਾ ਤਿਉਹਾਰ ਆ, ਉਹਦੇ ਲਈ ਵੀ ਆ। ਤੁਹਾਡੀ ਕੁੜੀ ਦੀ ਵਜ੍ਹਾ ਤੋਂ ਮੇਰੀ ਧੀ ਨੇ ਆਪਣੀ ਰੱਖੜੀ ਹੀ ਛੱਡ ਦਿੱਤੀ, ਤਾਂ ਜਦੋਂ ਮੇਰੀ ਕੁੜੀ ਦੀ ਰੱਖੜੀ ਛੁੱਟ ਗਈ ਆ ਤਾਂ ਇਹਦੀ ਵੀ ਰੱਖੜੀ ਛੁੱਟੂਗੀ।
ਇਹਨੂੰ ਵੀ ਮੈਂ ਇਹਦੇ ਪੇਕੇ ਨਹੀਂ ਜਾਣ ਦਊਂਗੀ। ਤੁਸੀਂ ਜੋ ਕਰਨਾ ਆ ਕਰ ਲਓ, ਤੇ ਜੇ ਇਹਨੂੰ ਲੈ ਕੇ ਜਾਣਾ ਆ ਤਾਂ ਲੈ ਜਾਓ ਜੀ ਸਦਕੇ, ਰੱਖੋ ਆਪਣੇ ਕੋਲ ਆਪਣੀ ਕੁੜੀ ਨੂੰ। ਦੁਬਾਰਾ ਮੈਂ ਇਸ ਘਰ 'ਚ ਇਹਨੂੰ ਵੜਨ ਨਹੀਂ ਦੇਵਾਂਗੀ। ਨਹੀਂ ਤਾਂ ਬਿਹਤਰ ਇਹੋ ਹੋਊਗਾ ਕਿ ਤੁਸੀਂ ਮੇਰੇ ਘਰ ਦੇ ਮਸਲਿਆਂ 'ਚ ਨਾ ਹੀ ਪਵੋ, ਤੇ ਜੇ ਪੈਣਾ ਹੀ ਆ ਨਾ ਤਾਂ ਆਪਣੀ ਕੁੜੀ ਨੂੰ ਸਮਝਾਓ। ਪਾਇਲ ਦੀ ਸੱਸ ਦੀ ਗੱਲ ਸੁਣ ਕੇ ਪਾਇਲ ਦੀ ਮਾਂ ਦੀ ਤਾਂ ਬੋਲਤੀ ਬੰਦ ਹੋ ਗਈ। ਟਾਈਮ ਨਿਕਲਦਾ ਜਾ ਰਿਹਾ ਸੀ, 6 ਵੱਜਣ ਵਾਲੇ ਸੀ। ਪਾਇਲ ਦੀ ਮਾਂ ਨੇ ਪਾਇਲ ਨੂੰ ਕਿਹਾ, ਪੁੱਤ ਇਹ ਤੂੰ ਕੀ ਕੀਤਾ ਆ? ਇੰਨਾ ਸਭ ਕੁਝ ਹੋ ਗਿਆ, ਤੂੰ ਮੈਨੂੰ ਕੁਝ ਵੀ ਨਹੀਂ ਦੱਸਿਆ। ਦੱਸ ਤੂੰ ਆਪਣੀ ਨਨਾਣ ਦੀ ਰੱਖੜੀ ਕਿਉਂ ਛੁਡਵਾ ਦਿੱਤੀ ਆ? ਹੁਣ ਸੋਚ ਕਿ ਜਿਹੜੀ ਤਕਲੀਫ ਤੈਨੂੰ ਅੱਜ ਹੋ ਰਹੀ ਆ, ਉਹ ਤਕਲੀਫ ਤੇਰੀ ਨਨਾਣ ਨੂੰ ਵੀ ਤਾਂ ਹੋ ਰਹੀ ਹੋਵੇਗੀ। ਉਹ ਵੀ ਤਾਂ ਆਪਣੇ ਘਰ ਬੈਠੀ ਰੋਂਦੀ ਹੀ ਹੋਣੀ ਆ ਵਿਚਾਰੀ। ਅੱਜ ਦੇ ਦਿਨ ਇਹ ਸਭ ਤੇਰੀ ਵਜ੍ਹਾ ਤੋਂ ਹੋਇਆ ਆ। ਜੇ ਮੈਨੂੰ ਪਤਾ ਹੁੰਦਾ ਨਾ ਤਾਂ ਮੈਂ ਤੇਰੀ ਸੱਸ ਨਾਲ ਕਦੀ ਗੱਲ ਨਾ ਕਰਦੀ, ਤੈਨੂੰ ਹੀ ਸਮਝਾਉਂਦੀ। ਗਲਤੀ ਤੇਰੀ ਆ ਤਾਂ ਸੁਧਾਰਨੀ ਵੀ ਤੈਨੂੰ ਹੀ ਪਊਗੀ, ਇਹਦੇ 'ਚ ਮੈਂ ਨਹੀਂ ਕੁਝ ਕਰ ਸਕਦੀ। ਜੇ ਤੂੰ ਆਪਣੇ ਭਰਾਵਾਂ ਨੂੰ ਰੱਖੜੀ ਬੰਨਣੀ ਆ ਨਾ ਤਾਂ ਉਸ ਤੋਂ ਪਹਿਲਾਂ ਆਪਣੀ ਨਨਾਣ ਨੂੰ ਬੁਲਾ ਤੇ ਉਹਨੂੰ ਬੁਲਾ ਕੇ ਵਿਜੇ ਨੂੰ ਰੱਖੜੀ ਬਣਵਾ। ਤੇਰੀ ਵਜ੍ਹਾ ਤੋਂ ਉਹ ਘਰ ਨਹੀਂ ਆਈ, ਜਾ ਉਹਨੂੰ ਮਨਾ ਕੇ ਲੈ ਕੇ ਆ ਤੇ ਉਹਦੇ ਕੋਲੋਂ ਰੱਖੜੀ ਬਣਵਾ, ਤੇ ਫਿਰ ਮੈਨੂੰ ਨਹੀਂ ਲੱਗਦਾ ਕਿ ਤੇਰੀ ਸੱਸ ਤੈਨੂੰ ਪੇਕੇ ਆਉਣ ਤੋਂ ਰੋਕੂਗੀ। ਪੁੱਤ ਗਲਤੀ ਤਾਂ ਤੂੰ ਕੀਤੀ ਆ, ਹੁਣ ਚਾਹੇ ਰਾਤ ਦੇ 11 ਵੱਜ ਜਾਣ ਜਾਂ 12 ਵੱਜ ਜਾਣ, ਉਹ ਗਲਤੀ ਸੁਧਾਰ ਕੇ ਹੀ ਤੂੰ ਪੇਕੇ ਆਈ। ਸਾਰਾ ਕੁਝ ਮੈਂ ਤੇਰੇ ਉੱਤੇ ਛੱਡਦੀ ਆਂ। ਕਹਿੰਦੇ ਹੋਏ ਪਾਇਲ ਦੀ ਮਾਂ ਨੇ ਫੋਨ ਕੱਟ ਦਿੱਤਾ। ਹੁਣ ਪਾਇਲ ਦੀ ਸੁਣਨ ਵਾਲਾ ਕੋਈ ਵੀ ਨਹੀਂ ਸੀ, ਨਾ ਪੇਕਿਆਂ ਵਿੱਚ ਤੇ ਨਾ ਸਹੁਰਿਆਂ 'ਚ। ਉਹ ਫਸ ਗਈ ਸੀ। ਹਜੇ ਤੱਕ ਉਹਨੂੰ ਆਪਣੀ ਸੱਸ ਦੀਆਂ ਗੱਲਾਂ ਸਮਝ ਨਹੀਂ ਆ ਰਹੀਆਂ ਸੀ, ਪਰ ਮਾਂ ਦੀ ਗੱਲ ਤੁਰੰਤ ਸਮਝ ਆ ਗਈ ਤੇ ਆਪਣੇ ਅੱਥਰੂਆਂ ਨੂੰ ਪੂੰਝ ਕੇ ਖੜੀ ਹੋਈ ਤੇ ਵਿਜੇ ਨੂੰ ਲੈ ਕੇ ਰੂਬੀ ਦੇ ਘਰ ਸਿੱਧਾ ਪਹੁੰਚ ਗਈ ਤੇ ਉਹਦੇ ਕੋਲੋਂ ਮਾਫੀ ਮੰਗਦੇ ਹੋਏ ਮਨਾ ਕੇ 1 ਘੰਟੇ ਦੇ ਅੰਦਰ ਹੀ ਰੂਬੀ ਨੂੰ ਆਪਣੇ ਘਰ ਲੈ ਆਈ ਤੇ ਵਿਜੇ ਨੂੰ ਰੂਬੀ ਕੋਲੋਂ ਰੱਖੜੀ ਬਣਵਾਈ ਤੇ ਬਿਨਾਂ ਕੁਝ ਕਹੇ ਖੁਦ ਹੀ ਆਪਣੀ ਅਲਮਾਰੀ ਵਿੱਚੋਂ 2 ਸੂਟ ਕੱਢ ਕੇ ਉਹਨਾਂ ਉੱਤੇ ਕੁਝ ਪੈਸੇ ਰੱਖ ਕੇ ਬੜੇ ਹੀ ਪਿਆਰ ਨਾਲ ਮਾਫੀ ਮੰਗਦੇ ਹੋਏ ਰੂਬੀ ਨੂੰ ਫੜਾਉਂਦੇ ਹੋਏ ਬੋਲੀ, ਭੈਣੇ ਹੋ ਸਕੇ ਤਾਂ ਮੈਨੂੰ ਮਾਫ ਕਰ ਦਵੀਂ। ਮੈਂ ਸੱਚਮੁੱਚ ਮਤਲਬੀ ਹੋ ਗਈ ਸੀ, ਭੁੱਲ ਗਈ ਸੀ ਕਿ ਰੱਖੜੀ ਦਾ ਤਿਉਹਾਰ ਤਾਂ ਸਾਰਿਆਂ ਦਾ ਹੁੰਦਾ ਆ। ਤਾਂ ਰੂਬੀ ਨੇ ਕਿਹਾ, ਨਹੀਂ ਭਾਬੀ, ਮੈਂ ਤੁਹਾਡਾ ਕੋਈ ਤੋਹਫਾ ਨਹੀਂ ਲੈਣਾ, ਮੈਂ ਰੱਖੜੀ ਬੰਨ੍ਹ ਦਿੱਤੀ ਆ, ਇਹੋ ਮੇਰੇ ਲਈ ਸਭ ਤੋਂ ਵੱਡਾ ਤੋਹਫਾ ਆ। ਤਾਂ ਪਾਇਲ ਨੇ ਕਿਹਾ, ਭੈਣੇ ਜੇ ਤੁਸੀਂ ਇਹ ਤੋਹਫਾ ਨਹੀਂ ਲਓਗੇ ਤਾਂ ਮੈਨੂੰ ਲੱਗੂਗਾ ਕਿ ਤੁਸੀਂ ਮੈਨੂੰ ਮਾਫ ਨਹੀਂ ਕੀਤਾ। ਇਹ ਮੈਂ ਕੋਈ ਅਹਿਸਾਨ ਨਹੀਂ ਕਰ ਰਹੀ, ਇਹ ਤਾਂ ਤੁਹਾਡਾ ਹੱਕ ਆ, ਤੁਹਾਡੇ ਭਰਾ ਵੱਲੋਂ ਛੋਟਾ ਜਿਹਾ ਤੋਹਫਾ। ਰੂਬੀ ਨੇ ਆਪਣੀ ਮਾਂ ਵੱਲ ਵੇਖਿਆ ਤਾਂ ਮਾਂ ਨੇ ਹੌਲੀ ਜਿਹੀ ਹਾਂ ਵਿੱਚ ਇਸ਼ਾਰਾ ਕੀਤਾ ਤੇ ਵਿਜੇ ਨੂੰ ਬੋਲੀ, ਵਿਜੇ ਜਾ ਪੁੱਤ, ਲੈ ਜਾ ਬਹੂ ਨੂੰ ਇਹਦੇ ਪੇਕੇ, ਚਲੇ ਜਾਓ ਤੇ ਰੱਖੜੀ ਬੰਨ੍ਹ ਆਓ।
ਪਾਇਲ ਚੁੱਪਚਾਪ ਵਿਜੇ ਦੇ ਨਾਲ ਪੇਕੇ ਗਈ। ਇੱਧਰ ਮਾਂ ਵੀ ਧੀ ਦੇ ਨਾਲ ਪੂਰੀ ਰਾਤ ਚੈਨ ਦੀ ਨੀਂਦ ਸੁੱਤੀ। ਜਿਹੜਾ ਸਬਕ ਉਹਨਾਂ ਨੇ ਆਪਣੇ ਬੇਟੇ ਬਹੂ ਨੂੰ ਦੇਣਾ ਸੀ, ਉਹ ਦੇ ਚੁੱਕੀ ਸੀ ਤੇ ਇਸ ਗੱਲ ਦੀ ਹੁਣ ਪੂਰੀ ਗਰੰਟੀ ਵੀ ਸੀ ਕਿ ਹੁਣ ਇਹ ਗਲਤੀ ਨਾਲ ਵੀ ਜ਼ਿੰਦਗੀ 'ਚ ਪਾਇਲ ਕਦੀ ਵੀ ਇਹੋ ਜਿਹੀ ਗਲਤੀ ਨਹੀਂ ਕਰੂਗੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।